ਭੋਲਾ, ਭੋਲਾ, ਘਰੇ ਹੀ ਆ?
ਹਾਂਜੀ ਦੀਦੀ, ਘਰੇ ਹੀ ਆ, ਆ ਜਾਓ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂਜੀ, ਵਧੀਆ, ਠੀਕ ਜੀ, ਤੁਸੀਂ ਸੁਣਾਓ?
ਬਸ ਵਧੀਆ। ਮੈਂ ਨਾ ਤਾਂ ਆਈ ਸੀ, ਅਸੀਂ ਨਾ ਜਿਹੜੇ ਹੜ੍ਹ ਜੇ ਨਹੀਂ ਆਏ ਕਿੰਨੇ ਪੰਜਾਬ 'ਚ, ਤੇ ਅਸੀਂ ਇਹਨਾਂ ਨੂੰ ਸੇਵਾ ਭੇਜਣੀ ਸੀ।
ਹਾਂਜੀ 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 ਹਾਂਜੀ।
ਤੇ ਮੈਂ ਕਿਹਾ ਜੇ ਵੇਖ ਲਓ ਥੋੜ੍ਹੀ ਬਹੁਤੀ ਜੇ ਤੁਸੀਂ ਕਰਨੀ, ਕਿੰਨਾ ਨੁਕਸਾਨ ਹੋਇਆ ਵਾ।
ਚਲੋ ਕੋਈ ਨਹੀਂ ਆ ਦੀਦੀ, ਮੈਂ ਨਾ ਵੱਡੀ ਦੀਦੀ ਨੂੰ ਪੁੱਛ ਕੇ ਤੇ ਫਿਰ ਤੁਹਾਨੂੰ ਮੈਂ ਦੱਸਦੀ ਆ। ਉਹਦਾ ਨੁਕਸਾਨ ਤੇ ਉਹਨਾਂ ਦਾ ਬੜਾ ਹੀ ਹੋਇਆ ਵਾ ਤੇ ਦੁੱਖ ਬੜਾ ਹੁੰਦਾ ਵਾ ਤੇ ਦਿਲ ਤੇ ਬਹੁਤ ਕਰਦਾ ਉਹਨਾਂ ਦੀ ਸੇਵਾ ਕਰਨ ਨੂੰ।
ਹੂੰ। ਹੋਰ ਲੋਕ
ਬਾਕੀ ਮੈਂ ਵੱਡੀ ਦੀਦੀ ਨੂੰ ਪੁੱਛ ਲੈਂਦੀ ਆ ਕੀ ਕਹਿੰਦੇ ਆ, ਕਿਉਂਕਿ ਉਹਨਾਂ ਦੇ ਫਿਰ ਭਾਜੀ ਹੁਣੀ ਤੇ ਚੱਲ ਜਾਂਦੇ ਆ ਕੰਮ ਤੇ, ਤੇ ਇਹ ਨਹੀਂ ਕੰਮ ਤੇ ਜਾ ਰਹੇ, ਠੀਕ ਨਹੀਂ ਆ।
ਆਹੋ, ਚੱਲ ਕੋਈ ਨਹੀਂ, ਜਿੰਨਾ ਕੁ ਹੋਊਗਾ।
ਹਾਂਜੀ।
ਆਪਣੇ ਕੱਲ ਇੱਥੇ ਅਨਾਊਂਸਮੈਂਟ ਹੋਈ ਸੀ ਨਾ ਵੀ ਗੁਰਦੁਆਰੇ ਸੇਵਾ ਫੜਾਓ, ਤੇ ਮੈਂ ਕਿਹਾ ਚੱਲ ਜਿੰਨੀ ਕੁ ਹੁੰਦੀ ਆ ਆਪਾਂ ਫੜਾ ਆਉਂਦੇ ਆ।
ਹਾਂਜੀ। ਹਾਂ, ਕੋਈ ਨਹੀਂ ਆ, ਮੈਂ ਵੱਡੀ ਦੀਦੀ ਨੂੰ ਪੁੱਛ ਕੇ ਨਾ ਸਭ ਕੁਝ ਫਿਰ ਤੁਹਾਨੂੰ ਦੱਸ ਦਿੰਦੀ ਆ।
ਹਾਂ।
ਜਿੰਨਾ ਚੱਲ ਜੇ ਉਹ ਕਰਨਗੇ ਠੀਕ ਆ, ਨਾ ਕਰਨਗੇ ਫਿਰ ਮੈਂ ਆਪਣੇ ਕੋਲੋਂ ਜਿੰਨਾ ਹੋਊ ਓਨਾ ਮੈਂ ਕਰ।
ਹੋਰ ਚਲੋ ਜਿੰਨਾ ਹੋਊ ਸਾਰ। ਚੱਲ ਠੀਕ ਹੈ ਫਿਰ ਮੈਨੂੰ ਨਾ, ਮੈਂ ਫੇਰ ਆਊਂ ਤੇ ਮੈਨੂੰ ਦੱਸ ਦੀ।
ਹਾਂ, ਕੋਈ ਗੱਲ ਨਹੀਂ, ਆ ਜਾਓ, ਚਾਹ ਨਹੀਂ ਪੀਣੀ? ਬਹਿ ਜਾਓ, ਆ ਜਾਓ। ਹਾਂ, ਕੋਈ ਨਹੀਂ, ਮੈਂ ਦੱਸ ਦਿੰਦੀ, ਫੋਨ ਕਰ ਦਿੰਦੀ ਤੁਹਾਨੂੰ ਮੈਂ।
ਚੰਗਾ, ਠੀਕ ਆ।
ਹਾਂ, ਚਲੋ ਵੇਖਦੀ ਹਾਂ, ਦੀਦੀ ਨੂੰ ਪੁੱਛਦੀ ਹਾਂ, ਇਹਨੇ ਕਿੱਥੇ ਮੰਨਣਾ ਵਾ, ਉਹਦੇ ਕੋਲ ਤੇ ਸਭ ਕੁਝ ਹੈਗਾ ਵਾ, ਉਹਨੇ ਤਾਂ ਵੀ ਨਹੀਂ ਮੰਨਣਾ। ਹੁਣ ਮੈਂ ਉਹਨਾਂ ਨੂੰ ਭੈਣ ਜੀ ਉਹਨਾਂ ਨੂੰ ਕਹਿ ਵੀ ਦਿੱਤਾ ਵਾ, ਫੇਰ ਉਹਨਾਂ ਨੇ ਆ ਜਾਣਾ ਦੁਬਾਰਾ, ਉਹਨਾਂ ਮੇਰਾ ਫੋਨ ਦਾ ਵੀ ਵੇਟ ਕਰਨਾ ਵਾ। ਚਲ ਵੇਖ ਲੈਂਦੀ ਹਾਂ, ਪੁੱਛਦੀ ਕੀ ਕਹਿੰਦੀ ਆ ਦੀਦੀ। ਜੇ ਹਾਂ ਕਰ ਦੂਗੀ ਤੇ ਫਿਰ ਤੇ ਮੈਂ ਉਹਨਾਂ ਨੂੰ ਕਹਿ ਦੂੰਗੀ, ਜੇ ਨਾ ਵੀ ਕਰ ਦੂਗੀ ਤੇ ਜਿੰਨੇ ਜੋਗੀ ਮੈਂ ਹੈਗੀ ਓਨਾ ਮੈਂ ਕਰ ਲੂੰਗੀ ਫਿਰ। ਚਲੋ ਵੇਖਦੀ, ਪੁੱਛਦੀ ਹਾਂ।
ਹੜ੍ਹਾਂ ਦੀਆਂ ਹੀ ਆਈ ਜਾਂਦੀਆਂ, ਹੜ੍ਹਾਂ ਦੀਆਂ ਹੀ ਵੀਡੀਓ।
ਦੀਦੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਬੋਲ।
ਉਹ ਨਾ ਨਾਲ ਵਾਲੇ ਦੀਦੀ ਆਏ ਸੀ ਤੇ ਉਹ ਬੋਲਦੇ ਪਏ ਸੀ ਕਿ ਆ ਜਿਹੜੇ ਹੜ੍ਹ ਆਉਣ ਡਏ ਆ ਨਾ ਤੇ ਗੁਰਦੁਆਰੇ ਅਨਾਊਂਸਮੈਂਟ ਹੋਣ ਡਈ ਆ, ਤੇ ਉਹਨਾਂ ਦਾ ਨਾ ਉਹਨਾਂ ਨੇ ਮਤਲਬ ਕਿਹਾ ਕਿ ਜਿੰਨਾ ਜਿੰਨਾ ਜਿਹਦੇ ਘਰੋਂ ਜੋ ਸਰਦਾ ਬਣਦਾ ਦਓ, ਵੀ ਉਹਨਾਂ ਦੀ ਮਦਦ ਕਰੀਏ। ਤੇ ਵੇਖ ਲਓ ਜੇ ਤੁਸੀਂ ਗੁੰਜਾਇਸ਼ ਹੈਗੀ ਆ ਤੇ ਥੋੜ੍ਹੀ ਥੋੜ੍ਹੀ ਮਦਦ ਕਰ ਲੈਂਦੇ ਆ। ਚਲ ਭਾਜੀ ਤੇ ਕੰਮ ਤੇ ਵੀ ਜਾਂਦੇ ਆ ਤੇ ਇਹ ਠੀਕ ਨਹੀਂ ਆ ਤੇ ਕੰਮ ਤੇ ਨਹੀਂ ਜਾਣ ਡੇ।
ਹੁਣ ਆਪਣਾ ਵੀ ਕੰਮ ਦੇਖ ਲਾ ਘੱਟ ਆ, ਨਾ ਤਾਂ ਭਾਜੀ ਕੰਮ ਤੇ ਜਾਂਦੇ ਆ, ਇਹ ਵੀ ਘਰੇ ਬੈਠੇ ਆ। ਹੁਣ ਇਹ ਵੀ ਇਹਨਾਂ ਦਾ ਕੰਮ ਹੈ ਨਹੀਂ ਇੰਨਾ, ਤੇ ਹੁਣ ਇਹ ਤਾਂ ਕੰਮ ਸਰਕਾਰਾਂ ਦਾ ਵਾ।
ਭੈਣ, ਹੈ ਤੇ ਦੀਦੀ ਸਰਕਾਰਾਂ ਦਾ ਹੀ ਆ ਕੰਮ, ਤੇ ਉਹ ਵੀ ਜੇ ਅਸੀਂ ਉਹ ਨਾ ਸਾਨੂੰ ਦੇਣਗੇ, ਕੁਛ ਬੀਜਣਗੇ ਨਾ, ਉੱਗੂਗਾ ਨਾ, ਹੁਣ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਵਾ, ਹੈਂ।
ਹਾਂ।
ਤੇ ਅਸੀਂ ਵੀ ਤਾਂ ਰਸੋਈ 'ਚ ਉਹੀ ਪਕਾਉਣਾ ਹੁੰਦਾ ਵਾ, ਤੇ ਜੇ ਪਿੱਛੋਂ ਨਾ ਆਇਆ ਤੇ ਅਸੀਂ ਕੀ ਪਕਾਵਾਂਗੇ? ਅੱਜ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਦੀਦੀ, ਇਹ ਸੋਚ ਕੇ ਚੱਲਣਾ ਚਾਹੀਦਾ।
ਹਾਂ।
ਜੇ ਅੱਜ ਸਾਡੇ ਕੋਲ 10 ਪੈਸੇ ਆ ਨਾ, ਤਾਂ ਸਾਨੂੰ ਉਹਨਾਂ ਨੂੰ ਵੀ ਦੇਣੇ ਪੈਣੇ ਆ, ਮਦਦ ਕਰਨੀ ਪੈਣੀ ਹਰ ਹਾਲਤ 'ਚ।
ਆਪਣਾ ਤਾਂ ਕੰਮ ਆਪਣਾ ਹੀ ਨਹੀਂ ਕੰਮ ਲੋਟ ਹੈਗਾ, ਆਪਾਂ ਕੀ ਕਰਾਂਗੇ?
ਚਲੋ ਚਲੋ ਵੇਖ ਲਓ ਫਿਰ ਜੇ ਤੁਸੀਂ ਨਹੀਂ, ਮੈਂ ਤੇ ਹੁਣ ਉਹਨਾਂ ਦੀਦੀ ਨੂੰ ਬੋਲਿਆ ਸੀ ਕਿ ਮੈਂ ਜਿੰਨੇ ਜੋਗੀ ਹੈਗੀ ਉਨੀ ਮੈਂ ਕਰਾਂਗੀ ਹੈਲਪ ਤੁਹਾਡੀ।
ਆਪਣਾ ਵੀ ਕੰਮ ਹੈ ਨਹੀਂ ਗਾ। ਦੇਖ ਲਾ ਤੂੰ ਆ ਭਾਜੀ ਨੂੰ ਪੁੱਛ ਲਾ, ਮੇਰੇ ਕੋਲ ਤਾਂ ਹੈ ਨਹੀਂ ਗਾ। ਮੈਂ ਤਾਂ ਤੈਨੂੰ ਪਤਾ ਉਹੀ ਕੰਮ ਕਰਦੇ ਆ ਤੇ ਉਹੀ ਆਪਾਂ ਘਰ ਬਾਰ ਚਲਾਉਂਦੇ ਆ।
ਚਲੋ ਕੋਈ ਨਹੀਂ ਆ, ਫਿਰ ਮੈਂ ਪੁੱਛ ਲੈਂਦੀ ਆ ਇਹਨਾਂ ਨੂੰ ਕੀ ਕਹਿੰਦੇ ਆ।
ਭਾਜੀ ਨੂੰ ਪੁੱਛ ਲਾ ਕੀ ਕਹਿੰਦੇ ਆ।
ਹਾਂ, ਤੇ ਬਾਕੀ ਤੇ ਦੀਦੀ ਮੈਨੂੰ ਕਹਿੰਦੇ ਸੀ ਕਿ ਫੋਨ ਕਰ ਦਿਓ, ਤੇ ਮੈਂ ਹੁਣ ਉਹਨਾਂ ਨੂੰ ਫੋਨ ਕਰਕੇ ਫਿਰ ਦੱਸ ਦਿੰਦੀ ਆ, ਤੇ ਜਿੰਨਾ ਹੈਗਾ ਫਿਰ ਮੈਂ ਓਨਾ ਦੇ ਦਿੰਦੀ ਆ।
ਤੇ ਭਾਜੀ ਨੂੰ ਪੁੱਛ ਲਾ, ਭਾਜੀ ਨੂੰ ਪੁੱਛ ਕੇ ਫਿਰ ਦੇਖ ਲੈ ਕਰ ਦਿੰਦੇ ਆ।
ਬਾਕੀ ਤੇ ਅਸੀਂ ਤੇ ਇਹੋ ਕਰ ਸਕਦੇ ਹਾਂ ਕਿ ਉਹਨਾਂ ਵਾਸਤੇ ਅਰਦਾਸ ਕਰੀਏ, ਗੁਰੂ ਰਾਮਦਾਸ ਉਹਨਾਂ ਤੇ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਹਾਂ ਹੂੰ ਹੂੰ ਹਾਂ ਦੱਸ। ਹਾਂ।
ਚਲੋ ਅਗਾੜੀ ਤੁਸੀਂ ਜੇ ਨਹੀਂ ਮਦਦ ਕਰਨੀ, ਉਹ ਤੁਹਾਡੀ ਮਰਜ਼ੀ ਆ, ਤੇ ਮੈਂ ਤੇ ਹੁਣ ਵੀ ਉਹਨਾਂ ਨੂੰ ਹਾਂ ਕੀਤੀ ਆ, ਮੈਂ ਤੇ ਜ਼ਰੂਰ ਕਰਾਂਗੀ।
ਹੂੰ
ਉਹਨਾਂ ਦੇ ਪੈਰਾਂ ਪਿੱਛੇ ਹੀ ਅਸੀਂ ਖਾਣ ਡਏ ਹਾਂ। ਤੇ ਉੱਦਾਂ ਵੀ ਵੇਖੀਏ ਸਬਜ਼ੀਆਂ ਸਭ ਕੁਝ ਕਿੰਨਾ ਕੁ ਮਹਿੰਗਾ ਹੋ ਗਿਆ ਵਾ। ਇੱਕ ਮੀਂਹ ਵੀ ਨਹੀਂ ਹਟਣ ਡਿਆ, ਪਾਣੀ ਤੇ ਆਇਆ ਹੀ ਆਇਆ, ਮੀਂਹ ਵੀ ਨਹੀਂ ਹਟਣ ਡਿਆ ਨਾ, ਉਹਨਾਂ ਦਾ ਕਿੰਨਾ ਨੁਕਸਾਨ ਹੋਣ ਡਿਆ।
ਹੂੰ।
ਚਲੋ ਕੋਈ ਨਹੀਂ, ਫਿਰ ਮੈਂ ਪੁੱਛ ਲੈਂਦੀ ਇਹਨਾਂ ਨੂੰ ਵੀ ਇਹ ਕੀ ਕਹਿੰਦੇ ਆ।
ਹਾਂ ਭੁੱਲ ਔਰ ਭਾਜੀ ਨੂੰ ਪੁੱਛ ਲਾ, ਪੁੱਛ ਕੇ ਫਿਰ ਦੱਸ ਦੇ ਕੀ ਕਹਿੰਦੇ ਆ ਭਾਜੀ।
ਹਾਂ। ਹਾਂ, ਕੋਈ ਨਹੀਂ, ਬਾਕੀ ਫਿਰ ਮੈਂ ਉਹਨਾਂ ਨੂੰ ਫੋਨ ਕਰ ਦਾਂਗੀ ਭੈਣ ਜੀ ਉਹਨਾਂ ਨੂੰ ਕਿ ਆ ਕੇ ਤੇ ਤੁਸੀਂ ਲੈ ਜਾਓ ਜੋ ਸਰਦਾ ਬਣਦਾ।
ਹਾਂ ਹਾਂ। ਹੂੰ ਹੂੰ।
ਚਲੋ ਠੀਕ ਹੈ ਫਿਰ ਮੈਂ।
ਠੀਕ।
ਸਰਦਾਰ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ। ਕੀ?
ਉਹ ਨਾ ਨਾਲ ਦੇ ਦੀਦੀ ਆਏ ਹੋਏ ਸੀ, ਤੇ ਮੈਂ ਉਹਨਾਂ ਨੂੰ ਨਾ ਵੈਸੇ ਤੇ ਹਾਂ ਕਰਤੀ ਆ ਕਿ ਉਹ ਕਹਿੰਦੇ ਕਿ ਇੱਦਾਂ ਮਤਲਬ ਕਿ ਹੜ੍ਹ ਆਏ ਆ ਤੇ ਉਹ ਗੁਰਦੁਆਰੇ ਅਲੌਸਮੈਂਟ ਹੋਈ ਆ ਕਿ ਸੇਵਾ ਮਤਲਬ ਕਿ ਪਾਓ ਉਹਨਾਂ ਵਾਸਤੇ, ਕੋਈ ਬੱਚਿਆਂ ਵਾਸਤੇ, ਕੋਈ ਮਤਲਬ ਕੱਪੜੇ ਭੇਜੇ, ਕੋਈ ਕੁਛ ਭੇਜੇ, ਜਿੰਨੇ ਜੋਗੇ ਹੈਗੇ ਆ ਤੇ ਓਨਾ ਕਰੋ।
ਕਾਹਦੀ? ਅੱਛਾ। ਹੂੰ
ਤੇ ਮੈਂ ਉਹਨਾਂ ਨੂੰ ਦੀਦੀ ਨੂੰ ਬੋਲਿਆ ਕਿ ਚੱਲ ਕੋਈ ਨਹੀਂ ਦੀਦੀ, ਮੈਂ ਜਿੰਨੇ ਜੋਗੀ ਹੈਗੀ ਸੀ ਓਨੇ ਜੋਗੇ ਕਰਾਂਗੇ, ਤੁਹਾਡੇ ਨਾਲ ਖੜਾਂਗੇ ਤੇ ਕੋਈ ਨਹੀਂ ਸੇਵਾ ਦੇਵਾਂਗੇ।
ਹੂੰ।
ਤੇ ਦੀਦੀ ਕਹਿੰਦੇ ਚੱਲ ਤੁਸੀਂ ਇੱਦਾਂ ਕਰਿਓ, ਬਾਅਦ 'ਚ ਮੈਨੂੰ ਫੋਨ ਕਰ ਦਿਓ ਤੇ ਕਿੱਦਾਂ ਕਰਨੀ। ਮੈਂ ਕਿਹਾ ਕੋਈ ਨਹੀਂ, ਮੈਂ ਵੱਡੀ ਦੀਦੀ ਨੂੰ ਪੁੱਛ ਕੇ ਤੇ ਫੋਨ ਕਰ ਦਾਂਗੀ। ਤੇ ਉਹ ਹੁਣ ਮੈਂ ਵੱਡੀ ਦੀਦੀ ਨੂੰ ਪੁੱਛਿਆ ਜੋ, ਤੇ ਵੱਡੀ ਦੀਦੀ ਕਹਿੰਦੀ ਆ ਕਿ ਮੇਰੇ ਕੋਲ ਤੇ ਨਹੀਂ ਹੈਗੇ, ਤੇ ਤੁਸੀਂ ਜੇ ਤੁਹਾਡੇ ਕੋਲ ਹੈਗੇ ਆ ਤੇ ਕਰ ਦਿਓ।
ਹੂੰ। ਕਿਉਂ, ਉਹਨਾਂ ਕੋਲ ਕਿਉਂ ਨਹੀਂ ਹੈਗੇ?
ਉਹਨਾਂ ਨੇ ਤਾਂ ਸਾਫ਼ ਹੀ ਮਨਾ ਕਰਤਾ ਵਾ। ਭਾਜੀ ਨੂੰ ਵੀ ਨਹੀਂ ਪੁੱਛਿਆ, ਜੇ ਭਾਜੀ ਨੂੰ ਪੁੱਛ ਲੈਂਦੇ ਤਾਂ ਸ਼ਾਇਦ ਉਹ ਕੁਛ ਨਾ ਕੁਛ ਕਰ ਹੀ ਦਿੰਦੇ। ਤੇ ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਤੁਸੀਂ ਨਹੀਂ ਤੇ ਮੈਂ ਤੇ ਜਿੰਨੇ ਜੋਗੀ ਹੈਗੀ ਓਨਾ ਤੇ ਅਸੀਂ ਕਰਾਂਗੇ।
ਤੈਨੂੰ ਪਤਾ ਰਾਜੇ, ਆਪਣਾ ਤਾਂ ਕੰਮ ਵੀ ਨਹੀਂ ਚੱਲਦਾ।
ਚਲੋ ਕੋਈ ਨਹੀਂ, ਕੰਮ ਨਹੀਂ ਚੱਲਦਾ ਤੇ ਅਸੀਂ ਵੀ ਇਹਨਾਂ ਦੇ ਪੈਰਾਂ ਪਿੱਛੇ ਖਾਣ ਡਏ।
ਤੈਨੂੰ ਪਤਾ ਠੀਕ ਵੀ ਨਹੀਂ ਹੈਗਾ ਮੈਂ ਤੇ। ਚਲੋ ਕੋਈ ਨਹੀਂ।
ਬਾਕੀ ਹੁਣ ਵੱਡੀ ਦੀਦੀ ਕੋਲ ਤੁਹਾਨੂੰ ਪਤਾ ਸਭ ਕੁਝ ਹੁੰਦਿਆਂ ਸੁਣਦਿਆਂ ਵੀ ਨਾ ਕਰ ਦਿੰਦੇ ਆ। ਭਾਜੀ ਨੂੰ ਨਹੀਂ ਪੁੱਛਿਆ। ਤੁਸੀਂ ਇੱਕ ਵਾਰੀ ਮਤਲਬ ਭਾਜੀ ਨਾਲ ਤੇ ਗੱਲ ਕਰ ਲਓ ਕਿ ਇੱਦਾਂ ਦੀ ਕਹਿਣ ਡਏ, ਉਹ ਤੇ ਕਰਨਾ ਵਾ। ਉਹਨਾਂ ਨੇ ਨਾਂ ਹੀ ਨਹੀਂ ਲਿਆ।
ਮੈਂ ਕਰਕੇ ਵੇਖਾਂ ਵੱਡੇ ਨਾਲ ਗੱਲ?
ਵੇਖ ਲਓ, ਤੁਸੀਂ ਪੁੱਛ ਲਓ ਫੋਨ ਕਰਕੇ ਕੀ ਕਹਿੰਦੇ ਆ। ਜੇ ਤੇ ਮੰਨਦੇ ਆ ਠੀਕ ਆ, ਨਹੀਂ ਤੇ ਜੋ ਆਪਣੇ ਕੋਲ ਜਿੰਨੀ ਗੁੰਜਾਇਸ਼ ਹੈਗੀ ਆ 100-200 ਦੀ, ਓਨਾ ਤੇ ਆਪਾਂ ਕਰਾਂਗੇ। ਜੇ ਕਹਿਣਗੇ ਕੋਈ ਚੀਜ਼ ਲੈ ਦਿਓ, ਆਟਾ ਲੈ ਦਿਓ, ਦਾਲ ਲੈ ਦਿਓ, ਉਹ ਫਿਰ ਆਪਾਂ ਲੈ ਦਾਂਗੇ, ਓਨਾ ਕਰ ਲਾਂਗੇ। ਲੰਗਰ ਦੀ ਰਸਦ ਦੇ ਦਾਂਗੇ ਫਿਰ, ਹੋਰ ਕੀ ਕਰਨਾ।
ਚੱਲ ਇੱਦਾਂ ਕਰ, ਮੇਰੇ ਕੋਲ ਹੈਗਾ ਰੁਪਈਆ 1000 1500।
ਆਹੋ।
ਤੇ ਲੈ ਜਾ ਤੇ ਉੱਥੋਂ ਨਿਆਣਿਆਂ ਦੇ ਕੱਪੜੇ ਕੁੱਪੜੇ ਲੈ ਆ।
ਆਹੋ, ਤੇ ਉਹ ਫਿਰ ਮੈਂ ਦੀਦੀ ਨੂੰ ਫੋਨ ਕਰ ਦਿੰਦੀ ਜੋ, ਤੇ ਉਹ ਫਿਰ ਆ ਜਾਣਗੇ ਤੇ ਫਿਰ ਗੁਰਦੁਆਰੇ ਕਹਿੰਦੇ ਸੀ ਤੁਸੀਂ ਨਾਲ ਸਾਡੇ ਚੱਲ ਜਿਓ ਤੇ ਜਾ ਕੇ ਉੱਥੇ ਦੇ ਆਇਓ।
ਚੱਲ ਕੋਈ ਨਹੀਂ, ਲੈ ਜਾ, 1500 ਰੁਪਈਆ ਹੈਗਾ। ਤੇ ਲੈ ਜਾ ਤੇ ਲੈ ਆ ਕੱਪੜੇ ਕੁੱਪੜੇ ਲੈ ਕੇ ਤੇ ਦੇ ਦੇ ਉੱਥੇ।
ਹਾਂ ਚਲੋ ਕੋਈ। ਹਾਂ, ਕੋਈ ਨਹੀਂ, ਉੱਦਾਂ ਫਿਰ ਮੈਂ ਇੱਕ ਵਾਰੀ ਨਾ ਵੱਡੀ ਦੀਦੀ ਨੂੰ ਪੁੱਛ ਹੀ ਲੈਂਦੀ ਥੋੜ੍ਹਾ ਜਿਹਾ ਹੋਰ ਕਿ ਇਹ ਇੰਨਾ ਆਹੋ, ਕਿ ਇਹ ਕਹਿਣ ਡਏ ਆ ਵੀ ਇੰਨੇ ਕੁ ਪੈਸੇ ਹੈਗੇ ਆ ਤੇ ਜੇ ਥੋੜ੍ਹਾ ਬਹੁਤਾ ਤੁਸੀਂ ਕਰਨਾ ਤੇ ਫਿਰ ਕਰ ਦਿਓ, ਇੱਕ ਦੋ ਸੂਟ ਹੋਰ ਵੱਧ ਆ ਜਾਊਗਾ।
ਛੋਟੇ ਬੱਚਿਆਂ ਦੇ ਕੱਪੜੇ। ਚੱਲ ਕੋਈ
ਕਿ ਗਰੀਬ ਦੇ ਹੋ ਜਾਊਗਾ, ਮਤਲਬ ਕਿ ਆ ਜਾਊਗਾ ਬੱਚੇ ਦੇ।
ਮਾੜਾ ਹੋਇਆ ਵਿਚਾਰਿਆਂ ਦਾ ਇਹ।
ਹੋਇਆ ਤੇ ਹੁਣ ਮਾੜਾ ਹੀ ਆ, ਸਾਰੀ ਦੁਨੀਆ ਦੇ ਨਾਲ ਹੀ ਆ, ਕੀ
ਰੱਬ ਅਜੇ ਕਿਹੜਾ ਹਟਣ ਦਿਆ ਵਾ, ਪਤਾ ਨਹੀਂ ਕਿੰਨਾ ਕੁ ਕਰੋਧ ਆ ਰੱਬ ਦੇ ਵਿੱਚ ਭਰਿਆ।
ਪਤਾ ਨਹੀਂ ਕਾਹਦੇ।
ਅਜੇ ਵੀ ਬਾਰਿਸ਼ਾਂ ਪਈ ਜਾਂਦੀਆਂ, ਪਈ ਜਾਂਦੀਆਂ, ਹਟਣ ਨਹੀਂ ਡਈਆਂ।
ਹਾਂਜੀ, ਨਾਲੇ ਸਾਡੀ ਕਿਹੜੇ ਮਤਲਬ ਇੰਨੀ ਮਦਦ ਕੀਤਿਆਂ ਨਾਲ ਪੂਰੀ ਪੈ ਜਾਣੀ ਆ। ਅੱਜ ਜੇ ਅਸੀਂ ਕੋਸ਼ਿਸ਼ ਕਰਾਂਗੇ ਥੋੜ੍ਹਾ ਥੋੜ੍ਹਾ, ਸਾਰੀ ਦੁਨੀਆ ਕੋਸ਼ਿਸ਼ ਕਰੇ ਨਾ, ਜਨਤਾ ਪੂਰੀ, ਤੇ ਇਨਸਾਨ ਕਿਤੇ ਦਾ ਕਿਤੇ ਪਹੁੰਚ ਜਾਂਦਾ ਵਾ।
ਚਲੋ ਕੋਈ ਨਹੀਂ, ਜਿੰਨੇ ਜੋਗਾ ਕੋਈ ਹੁੰਦਾ ਕਰਦਾ ਹੀ ਆ। ਖੜਨ ਹੀ ਡਏ ਆ ਲੋਕੀ, ਜਿੰਨੇ ਜੋਗੇ ਹੈਗੇ ਓਨੇ ਜੋਗਾ ਥੋੜ੍ਹਾ
ਇਸ ਕਰਕੇ ਕਹਿੰਦੇ ਆ ਕਿ ਸਾਰੇ ਮਤਲਬ ਕਿ ਕਰਨ ਉਹਨਾਂ ਦੀ ਹੈਲਪ, ਬਾਕੀ ਗੁਰੂ ਰਾਮਦਾਸ ਕਿਰਪਾ ਕਰੇ ਉਹਨਾਂ ਦੇ ਉੱਤੇ, ਕਹਿਰ ਜਿਹੜਾ ਇੰਨਾ ਹੋਣ ਡਿਆ ਉਹ ਨਾ ਹੋਵੇ।
ਪਰ ਇੱਕ ਗੱਲ ਹੈਗੀ, ਵੇਖ ਲਾ, ਪੰਜਾਬ ਪੂਰੀ ਦੁਨੀਆ ਨਾਲ ਖੜਦਾ ਜੀ ਤੇ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ। ਪੰਜਾਬ ਨੂੰ ਪੰਜਾਬ ਨਾਲ ਆਪ ਹੀ ਖੜਨਾ ਪੈਂਦਾ।
ਆਪ ਹੀ ਖੜਨਾ ਪੈਂਦਾ।
ਵੇਖ ਲਾ, ਪੂਰੀ ਦੁਨੀਆ ਵਿੱਚੋਂ ਕੋਈ ਨਹੀਂ ਆਇਆ ਤੇ ਸਿਰਫ ਪੰਜਾਬ ਆਪ ਹੀ ਆਪਣੇ ਨਾਲ ਖੜਨ ਡਿਆ ਜੀ। ਤੇ ਉੱਦਾਂ ਪੰਜਾਬ ਸਾਰਿਆਂ ਦੇ ਨਾਲ ਖੜਦਾ ਜਾ ਕੇ।
ਸਰਦਾਰ
ਇਹੋ ਕਿਤੇ ਬਾਹਰ ਆਇਆ ਹੁੰਦਾ ਨਾ ਤੇ ਸਾਰੇ ਪੰਜਾਬ ਨੇ ਉੱਥੇ ਪਹੁੰਚ ਜਾਣਾ ਸੀ।
ਹਾਂ, ਪੰਜਾਬੀ ਖੜਦੇ ਆ ਨਾ ਸਾਰਿਆਂ ਨਾਲ। ਚਲੋ।
ਚਲੋ ਕੋਈ ਨਹੀਂ, ਮਹਾਰਾਜ ਨੇ ਸਾਨੂੰ ਹਿੰਮਤ ਹੀ ਬਖਸ਼ੀ ਹੈ।
ਹਾਂਜੀ।
ਸਾਡੇ ਤੇ ਖੂਨ ਦੇ ਵਿੱਚ ਰਚਿਆ ਹੋਇਆ ਇਹ ਸਭ ਕੁਛ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਲੈ ਜਾ 1500 ਰੁਪਈਆ ਤੇ ਲੈ ਆ ਕੱਪੜੇ ਜਾ ਕੇ, ਹੈਂ?
ਹਾਂਜੀ।
ਬੱਚਿਆਂ ਦੇ, ਤੇ ਬਾਕੀ ਆਟਾ ਊਟਾ ਉੱਥੋਂ ਚੱਕੀ ਤੋਂ ਲੈ ਕੇ ਦੇ ਆਈਂ, ਹੈਂ?
ਹਾਂਜੀ, ਕੋਈ ਨਹੀਂ, ਕਰ
ਆਪੇ ਪ੍ਰਸ਼ਾਦੇ ਜੇ ਕੋਲੋਂ ਲੈ ਜਾਣਗੇ, ਜਿੱਦਾਂ ਵੀ ਹੋਊਗਾ, ਗੁਰਦੁਆਰੇ ਦੇ ਆਉਂਦੇ ਦਾਲ ਤੇ ਨਾਲ ਆਟਾ ਲੈ ਕੇ ਜਾਣਾ।
ਹਾਂਜੀ, ਹਾਂਜੀ, ਕੋਈ ਹਾਂਜੀ, ਕੋਈ ਨਹੀਂ ਆ, ਫਿਰ ਕਰ ਦਿੰਨੀ ਮੈਂ ਉਹਨਾਂ ਨੂੰ ਫੋਨ।
ਨਾਲ ਕੱਪੜੇ ਦੇ ਆਈਂ ਬੱਚਿਆਂ ਦੇ ਲੈ ਕੇ। ਚੱਲ ਪੁੱਛ ਲਾ ਉਹਨਾਂ ਨੂੰ, ਕਹਿ ਦੇ ਉਹਨਾਂ ਨੂੰ।
ਹਾਂ, ਨਾਲੇ ਉਹ ਵੱਡੀ ਦੀਦੀ ਨੂੰ ਪੁੱਛ ਲਾਂ ਮੈਂ ਮਾੜਾ ਜਿਹਾ ਹੋਰ।
ਵੱਡੀ ਨੇ ਕੀ ਕਹਿਣਾ, ਉਹਨੇ ਮਨਾ ਕਰ ਤੇ ਦਿੱਤਾ ਤੈਨੂੰ।
ਚਲੋ ਕੋਈ ਨਹੀਂ ਆ, ਫੇਰ ਮੁੜ ਕੇ ਜਦੋਂ ਦਿਲ ਬਦਲਣ ਲੱਗਿਆ ਬੰਦੇ ਦਾ ਬਦਲ ਹੀ ਜਾਂਦਾ ਵਾ ਕਿਸੇ ਵਕਤ।
ਚੱਲ ਕਹਿ ਉਹਨੂੰ, ਉਹਨੂੰ ਕਹਿ ਕੋਈ ਗੱਲ ਨਹੀਂ, ਮੈਂ ਵੱਡੇ ਨੂੰ ਕਰਦਾ ਫੋਨ।
ਆਹੋ, ਕੋਈ ਨਹੀਂ ਆ, ਬਾਕੀ ਥੋੜ੍ਹਾ ਬਹੁਤਾ ਸੋਚ ਵੀ ਨਹੀਂ ਇੰਨੀ ਮਾੜੀ ਉਹਨਾਂ ਦੀ, ਬਾਕੀ ਥੋੜ੍ਹਾ ਉਹਨਾਂ ਨੂੰ ਕਹਿੰਦੇ ਆ, ਕਰਨਗੇ ਆਪੇ।
ਚੱਲ ਕੋਈ ਨਹੀਂ, ਸਮਝਾ ਦੇ, ਸਮਝ ਜੂਗੀ, ਕੋਈ ਨਹੀਂ।
ਕੋਈ ਗੱਲ ਨਹੀਂ ਆ, ਮੈਂ ਕਹਿੰਦੀ।
ਉਹਦਾ ਸੁਭਾਅ ਹੀ ਤੈਨੂੰ ਪਤਾ ਇੱਦਾਂ ਦਾ।
ਮੈਂ ਫੋਨ ਲਾਵਾਂ ਦੀਦੀ ਨੂੰ, ਇਹ ਤੇ ਮੰਨ ਗਏ ਆ ਤੇ ਮੈਂ ਉਹਨਾਂ ਨੂੰ ਕਹਿੰਦੀ ਆ ਜਾਓ ਤੁਸੀਂ। ਹੈਲੋ, ਹਾਂਜੀ ਦੀਦੀ। ਹਾਂਜੀ, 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 ਮੈਂ ਉਹਨਾਂ ਨੂੰ ਪੁੱਛਿਆ ਸੀ ਤੇ ਕਹਿਣ ਡਏ ਸੀ ਕੋਈ ਗੱਲ ਨਹੀਂ ਆ, ਤੇ ਤੁਸੀਂ ਬੁਲਾ ਲਓ ਦੀਦੀ ਹੁਣਾਂ ਨੂੰ ਤੇ ਫਿਰ ਜਿੰਨੇ ਜੋਗੇ ਹੈਗੇ ਓਨਾ ਕਰ ਲੈਂਦੇ ਆ। ਹਾਂਜੀ, ਆ ਜਾਓ। ਨਹੀਂ, ਵੱਡੇ ਦੀਦੀ ਤੇ ਨਹੀਂ ਜੋ ਮੰਨਣ ਡਏ, ਬਾਕੀ ਇਹ ਤੇ ਮੰਨ ਗਿਆ ਤੇ ਉੱਦਾਂ ਵੱਡੇ ਭਾਜੀ ਨੂੰ ਫੋਨ ਲੱਗੇ ਹਾਂ ਕਰਨ। ਕੋਈ ਗੱਲ ਨਹੀਂ, ਹਾਂਜੀ, ਆ ਜਾਓ ਤੁਸੀਂ। ਚਲੋ ਠੀਕ ਹੈ ਫਿਰ, ਆ ਜਾਓ।
ਗਏ ਨਹੀਂ ਉਧਰ?
ਮੈਂ ਨਾ ਫੋਨ ਕਰਤਾ ਦੀਦੀ ਨੂੰ।
ਅੱਛਾ।
ਤੇ ਆਉਣ ਲੱਗੇ ਆ, ਕਹਿੰਦੇ ਆਉਂਦੇ ਆ।
ਚਲ ਠੀਕ ਆ।
ਹਾਂ, ਬਾਕੀ ਮੈਂ ਕਿਹਾ ਚੱਲ ਆ ਜਾਓ, ਫਿਰ ਗੱਲ ਕਰ ਲੈਂਦੇ ਆ।
ਨਾ ਬੋਲਾ।
ਹਾਂ, ਆ ਗਏ। ਹਾਂਜੀ ਦੀਦੀ, ਫੋਨ ਕੀਤਾ, ਬਹਿ ਜਾਓ, ਆ ਜਾਓ।
ਬਸ ਬੈਠੇ।
ਹਾਂਜੀ।
ਤੇ ਕੀ ਸਲਾਹ ਹੈ ਤੁਹਾਡੀ?
ਕਾਹਦੀ?
ਮੈਂ ਦੱਸ ਕੇ ਗਈ ਭੋਲਾ ਨੂੰ ਨਾ ਵੀ ਆਹ ਜਿਹੜੇ ਹੜ੍ਹ ਆਏ ਆ, ਵੀ ਆਪਾਂ ਜਿੰਨਾ ਹੋ ਸਕਦਾ ਕਰੀਏ।
ਹੁਣ ਦੀਦੀ ਸਾਡਾ ਵੀ ਕੰਮਕਾਰ ਹੈ ਨਹੀਂ ਗਾ, ਤੁਹਾਨੂੰ ਪਤਾ ਹੀ ਆ, ਭਾਜੀ ਵੀ ਘਰ ਬੈਠੇ ਆ।
ਚਲੋ ਫਿਰ ਕੀ ਸਲਾਹ ਤੇਰੀ?
ਨਹੀਂ, ਮੈਂ ਤੇ ਕਿਹਾ ਸੀ ਕਿ ਮੈਂ ਕਰੂੰਗੀ ਮਦਦ, ਤੇ ਇਹਨਾਂ ਨੂੰ ਮੈਂ ਕੀਤਾ ਸੀ, ਕਿਹਾ ਸੀ ਤੇ ਕਹਿੰਦੇ ਕੋਈ ਨਹੀਂ, ਕਰ ਲੈਂਦੇ ਆ, ਜਿੰਨੇ ਜੋਗੇ ਹੈਗੇ ਆ ਓਨਾ।
ਆਹੋ, ਚੱਲ ਆਪਾਂ ਤੇ ਓਨਾ ਕੁ ਦੇਣਾ, ਆਪਾਂ ਕਿਹੜਾ ਉਹਨਾਂ ਦੇ ਵਿਚਾਰਿਆਂ ਦੀ ਬਾਂਹ ਫੜਨ ਜੋਗੇ ਹੈਗੇ ਆ। ਜਿੰਨੀ ਕੁ ਆਪਣੇ ਕੋਲ ਹੁੰਦੀ ਆਪਾਂ ਓਨੀ ਕਰਨੀ ਆ। ਆਪਣਾ ਇੰਨਾ ਕੁ ਤਾਂ ਫਰਜ਼ ਬਣਦਾ ਏ ਵੀ ਆਪਾਂ ਉਹਨਾਂ ਦੀ ਥੋੜ੍ਹੇ ਚੋਂ ਥੋੜ੍ਹੀ ਵੀ ਮਦਦ ਕਰੀਏ।
ਚਲੋ ਕੋਈ ਗੱਲ ਨਹੀਂ ਦੀਦੀ, ਜੇ ਦੀਦੀ ਨਹੀਂ ਮੰਨਦੇ ਤੇ ਕੋਈ ਗੱਲ ਨਹੀਂ, ਆਪਾਂ ਜ਼ਬਰਦਸਤੀ ਨਹੀਂ ਕਹਿਣਾ ਉਹਨਾਂ ਨੂੰ, ਤੇ ਆਪਾਂ ਜਿੰਨੇ ਜੋਗੇ ਹੈਗੇ ਆ ਆਪਾਂ ਕਰਦੇ ਆ, ਕੋਈ ਗੱਲ ਨਹੀਂ।
ਵਾ ਇੱਕ ਗੱਲ ਹੈਗੀ ਆ, ਜੇ ਵੱਡਾ ਵੀਰ ਇੱਥੇ ਹੁੰਦਾ ਤੇ ਉਹਨੇ ਮਨਾ ਥੋੜ੍ਹੀ ਕਰਨਾ ਸੀ।
ਨਹੀਂ, ਨਾਲੇ ਆਪਾਂ ਕੋਈ ਜ਼ਬਰਦਸਤੀ ਥੋੜ੍ਹਾ ਕਰਨ ਡਏ ਆ, ਆਪਣਾ ਫਰਜ਼ ਆ। ਹੁਣ ਮੇਰੀ ਗੱਲ ਸੁਣ, ਹੁਣ ਹੜ੍ਹਾਂ ਦੀ ਕਰੋਪੀ ਕਿਸਾਨ ਹੀ ਝੱਲਣ ਡਿਆ ਵਾ। ਕਿਸਾਨ ਤਾਂ ਇਹ ਚੀਜ਼ ਨਹੀਂ ਨਾ ਸੋਚਦਾ ਵੀ ਮੈਂ ਆਪਣੀ ਪੈਲੀ ਦੇ ਵਿੱਚ ਜੇ ਕੁਛ ਬੀਜਣ ਲੱਗਾ ਵਾਂ ਤੇ ਮੈਂ ਕਿਹਦੇ ਘਰ ਵਾਸਤੇ ਬੀਜਣ ਡਿਆ ਤੇ ਕਿਹਦੇ ਘਰ ਵਾਸਤੇ ਨਹੀਂ ਬੀਜਣ ਡਿਆ। ਜੇ ਉਹ ਆਪਣੀ ਪੈਲੀ ਦੇ ਵਿੱਚ ਨਾ ਬੀਜੇ, ਆਪਣੇ ਰਸੋਈਆਂ 'ਚ ਰੋਟੀ ਬਣੂਗੀ? ਆਪਣੇ ਘਰ ਸਬਜ਼ੀ ਬਣੂ? ਹੁਣ ਹੀ ਵੇਖ ਲਾ, ਇੰਨੇ ਹੜ੍ਹ ਆ ਗਏ ਆ ਤੇ ਸਬਜ਼ੀਆਂ ਕਿੱਥੇ ਪਹੁੰਚ ਗਈਆਂ ਨੇ, ਹਰੇਕ ਚੀਜ਼ ਕਿੰਨੀ ਮਹਿੰਗੀ ਹੋ ਗਈ ਆ। ਤੇ ਜੇ ਹੁਣ ਆਪਾਂ ਉਹਨਾਂ ਦੀ ਬਾਂਹ ਫੜਾਂਗੇ ਨਾ, ਆਪਾਂ ਉਹਨਾਂ ਦਾ ਸਾਥ ਦੇਵਾਂਗੇ ਤੇ ਸਾਰਾ ਕੁਝ ਸਹੀ ਹੋ ਜੂ। ਨਾਲੇ ਆਪਾਂ ਪੰਜਾਬੀ ਹੋ ਕੇ ਆਪਾਂ ਆਪਣੇ ਭੈਣ ਭਰਾਵਾਂ ਦਾ ਨਹੀਂ ਸਾਥ ਦੇਣਾ ਤੇ ਬਾਹਰਦਿਆਂ ਨੇ ਕਿੰਨੇ ਦੇਣਾ ਵਾ?
ਨਹੀਂ ਦੀਦੀ, ਮੈਂ ਵੀ ਕਰੂੰਗੀ ਹੈਲਪ। ਮੈਂ ਵੀ ਕਰੂੰਗੀ।
ਮੇਰੀ ਤਾਂ ਇਹ ਸੋਚ ਆ ਵੀ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਹੀ ਆਪਣੇ ਪੰਜਾਬ ਵਾਲਿਆਂ ਦੇ ਨਾਲ ਜੇ ਆਪਾਂ ਨਹੀਂ ਖੜਨਾ ਤੇ ਬਾਹਰੋਂ ਤਾਂ ਕਿਸੇ ਨੇ ਖੜਨਾ ਹੀ ਨਹੀਂ। ਵੈਸੇ ਹੀ ਆਪਣੇ ਪੰਜਾਬੀਆਂ ਨਾਲ ਤਾਂ ਕੋਈ ਖੜਦਾ ਹੀ ਨਹੀਂਗਾ।
ਚਲੋ ਕੋਈ ਨਹੀਂ, ਹੁਣ ਦੀਦੀ ਕਹਿ ਰਹੇ ਆ, ਆਪੇ ਕਰਨਗੇ।
ਹਾਂ, ਨਹੀਂ, ਮੈਂ ਹੈਲਪ।
ਹਾਂ, ਆਪਣੀ ਮਦਦ ਦੇ ਨਾਲ ਕਿਹੜਾ ਉਹਨਾਂ ਦੀ ਪੂਰੀ ਪੈ ਜਾਣੀ ਆ। ਇਹ ਤਾਂ ਆਪਾਂ ਥੋੜ੍ਹੇ ਤੋਂ ਥੋੜ੍ਹਾ ਕਰਾਂਗੇ ਤੇ ਇੱਕ ਵੱਡੀ ਉਹਨਾਂ ਦੀ ਹੋਊਗੀ। ਸਾਰਿਆਂ ਦੀ ਨਹੀਂ ਕਰ ਸਕਦੇ ਆਪਾਂ, ਇੱਕ ਪਰਿਵਾਰ ਦੀ ਵੀ ਜੇ ਥੋੜ੍ਹੀ ਥੋੜ੍ਹੀ ਕਰਕੇ ਮਦਦ ਕਰ ਦਈਏ ਨਾ, ਤੇ ਇਹ ਵੀ ਬਹੁਤ ਵੱਡੀ ਗੱਲ ਆ। ਤੇ ਆਪਾਂ ਸਾਰੇ ਜਣੇ ਹੁਣ ਤੁਸੀਂ ਮੇਰੇ ਨਾਲ ਚੱਲੋ, ਕੱਲ੍ਹ ਅਨਾਊਂਸਮੈਂਟ ਹੋਈ ਸੀ।
ਹਾਂਜੀ।
ਆਪਾਂ ਜੋ ਵੀ ਦੇਣਾ ਲੈਣਾ ਵਾ, ਆਪਾਂ ਗੁਰਦੁਆਰੇ ਜਮ੍ਹਾਂ ਕਰਾ ਆਈਏ।
ਠੀਕ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ ਨਾਲ।
ਹਾਂ, ਚਲੋ ਚੱਲੀਏ।
ਚਲੋ।
ਚਲੋ ਜਾਓ। ਕੱਪੜੇ ਲੈ ਲਿਓ ਉੱਥੋਂ ਬੱਚਿਆਂ ਦੇ।
ਹਾਂ।
ਹਾਂਜੀ, ਕੋਈ ਨਹੀਂ।